ਹਾਂਜੀ ਪ੍ਰਧਾਨ ਜੀ, ਅੱਗ ਬਾਰੇ ਤੁਹਾਡਾ ਕੀ ਸਿਸਟਮ ਕੀ ਚੱਲ ਰਿਹਾ ਆਪਣਾ? ਇਹ ਸਰਕਾਰ ਆਪਣਾ ਕੀ ਕਹਿ ਰਹੀ ਹੈ ਆਪਾਂ ਨੂੰ? ਸਰਕਾਰ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਸਰਕਾਰ ਵਾਸਤੇ ਆਪਾਂ ਚੰਗਾ ਉਹ ਕੀਤਾ ਹੈਗਾ, ਪਰ ਹੁਣ ਸਰਕਾਰ ਆਪਣੇ ਨਾਲ ਧੱਕਾ ਨਹੀਂ ਕਰ ਰਹੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ, ਜਾਣੀ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਜਿਹੜਾ ਕਿਸਾਨਾਂ ਨਾਲ ਪੰਜਾਬ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਉਹ ਧੱਕੇ ਦੇ ਖਿਲਾਫ ਅੱਜ ਅਸੀਂ ਵੱਡੀ ਗਿਣਤੀ 'ਚ ਖੇਤਾਂ ਦੇ ਵਿੱਚ ਪਹੁੰਚੇ ਆ। ਜਾਣੀ ਜਿਹੜੀ ਸਰਕਾਰ ਹੈ ਇਹ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਲੰਮੇ ਸਮੇਂ ਤੋਂ। ਪਹਿਲਾਂ ਜਿਵੇਂ ਆਪਾਂ ਕਹਿੰਦੇ ਆ ਵੀ ਜਿੰਨ ਜਦੋਂ ਖੇਤਾਂ ਦੇ ਵਿੱਚ ਕੋਈ ਵੀ ਕਿਸਾਨ ਆਪਣੀ ਫਸਲ ਬੀਜਦਾ, ਉਦੋਂ ਫਸਲ ਬੀਜਣ ਤੋਂ ਵੀ ਰੋਕਿਆ ਜਾਂਦਾ ਹੈ, ਕਿਉਂਕਿ ਸਰਕਾਰ ਕਹਿੰਦੀ ਹੈ ਵੀ ਸਾਡੇ ਮੁਤਾਬਕ ਖੇਤੀ ਕਰੋ। ਜਿਹੜਾ ਕਿਸਾਨ ਹੈ, ਅਸਲ ਕਿਸਾਨ ਨੂੰ ਪਤਾ ਹੈ ਵੀ ਖੇਤੀ ਕਦੋਂ ਖੇਤੀ ਦੀ ਮਤਲਬ ਬਿਜਾਨ ਕਰਨੀ ਹੈ, ਕਿਹੜੇ ਸਮ ਕਿਹੜੇ ਸਮੇਂ ਦੀ ਕਟਾਈ ਕਰਨੀ ਆ। ਹੁਣ ਜਾਣੀ ਜੀਰੀ ਕਟਾਈ ਕਰਨ ਦਾ ਸਮਾਂ ਆਇਆ, ਹੁਣ ਸਰਕਾਰ ਨੇ ਸਖਤਾਈ ਕਰਤੀ ਵੀ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਣਗੇ, ਉਹਨਾਂ ਤੇ ਲਾਲ ਐਂਟਰੀ ਕੀਤੀ ਜਾਊਗੀ, ਉਹਨਾਂ ਨੂੰ ਜਿਹੜੀਆਂ ਸਰਕਾਰੀ ਸਹੂਲਤਾਂ ਨੇ ਉਹ ਬੰਦ ਕੀਤੀਆਂ ਜਾਣਗੀਆਂ। ਹੋਰ ਜਾਣੀ ਜੁਰਮਾਨਾ ਵੀ ਸਰਕਾਰ ਵੱਲੋਂ ਰੱਖਿਆ ਗਿਆ ਵੀ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਕੀਤਾ ਜਾਊਗਾ। ਜਾਣੀ ਬਹੁਤ ਤਰ੍ਹਾਂ ਦੇ ਕਾਨੂੰਨ ਨੇ ਜਿਹੜੇ ਕਿਸਾਨਾਂ ਦੇ ਖਿਲਾਫ ਬਣਾਏ ਨੇ ਸਰਕਾਰਾਂ ਨੇ।
ਇੱਕ ਪ੍ਰਧਾਨ ਦੀ ਬੇਨਤੀ ਹੈ, ਆਪਣੇ ਲਾ ਲਓ ਵੀ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ, ਸਭ ਤੋਂ ਵੱਧ ਆਪਣਾ ਨੁਕਸਾਨ ਉਹ ਕਰ ਰਹੇ ਨੇ, ਸਭ ਤੋਂ ਵੱਧ ਆਪਣੇ ਮੰਨ ਲਾ ਕਿਸਾਨਾਂ ਨਾਲੋਂ ਵੱਧ ਨੁਕਸਾਨ ਉਹ ਕਰਦੇ ਨੇ। ਆਪਾਂ ਉਹਨਾਂ ਖਿਲਾਫ ਵੀ ਬੋਲੇ ਹਾਂ, ਆਪਾਂ ਦੇਖੋ ਚੱਲੇ ਹਾਂ, ਆਪਾਂ ਕਈ ਸਾਲ ਆਪਾਂ ਨੂੰ ਚੱਲਦਿਆਂ ਨੂੰ ਹੋ ਕਹਿੰਦਿਆਂ ਨੂੰ ਵੀ ਹੋ ਗਏ ਉਹਨਾਂ ਨੂੰ, ਉਹਨਾਂ ਦੇ ਕਾਰਵਾਈ ਕਿਉਂ ਨਹੀਂ ਹੁੰਦੀ? ਆਪਣੇ ਕਿਸਾਨਾਂ ਦੀ ਕਾਰਵਾਈ ਕਾਹਤੋਂ ਹੁੰਦੀ ਆ?
ਫੈਕਟਰੀਆਂ ਤੋਂ ਪਹਿਲਾਂ ਦੀ ਗੱਲ ਜੇ ਆਪਾਂ ਕਰਨੀ ਹੋਵੇ, ਜਿਵੇਂ ਹੁਣ ਆਪਣੇ ਦੁਸਹਿਰਾ ਲੰਘ ਕੇ ਗਿਆ, ਦੁਸਹਿਰੇ ਦੇ ਉੱਤੇ ਜਾਣੀ ਇਹਨਾਂ ਨੇ ਰਾਵਣ ਦੇ ਪੁਤਲੇ ਫੂਕੇ ਨੇ ਪੜਾਕੇ ਪਾ ਕੇ ਵਿੱਚ। ਕੇਂਦਰ ਦੇ ਮੋਦੀ ਸਰਕਾਰ ਨੇ, ਜਾਣੀ ਮੋਦੀ ਨੇ ਖੁਦ ਆਪ ਰਾਵਣ ਦੇ ਪੁੱਤ ਨੂੰ ਅੱਗ ਲਾਈ ਹੈ, ਉੱਥੇ ਜਾਣੀ ਇੰਨਾ ਪ੍ਰਦੂਸ਼ਣ ਹੋਇਆ ਜਿਹਦੇ ਨਾਲ ਦਿੱਲੀ ਦੇ ਵਿੱਚ ਪ੍ਰਦੂਸ਼ਣ ਆ ਜਿਹੜਾ ਬਹੁਤ ਜ਼ਿਆਦਾ ਹੋ ਗਿਆ। ਤੇ ਮੁੱਖ ਮੰਤਰੀ ਨੇ ਰਾਵਣ ਨੂੰ ਅੱਗ ਲਾਈ ਹੈ ਦੁਸਹਿਰੇ ਵਾਲੇ ਦਿਨ, ਉੱਦੇ ਜਾਣੀ ਵਿੱਚ ਪੜਾਕੇ ਪਾਤੇ ਉਹਨਾਂ ਨੇ ਬੁੱਤਾਂ ਦੇ ਵਿੱਚ, ਉੱਦੇ ਬਹੁਤ ਜ਼ਿਆਦਾ ਪ੍ਰਦੂਸ਼ਣ ਹੋਇਆ। ਹੁਣ ਦੀਵਾਲੀ ਵਾਲੇ ਦਿਨ ਦਿੱਲੀ ਦੇ ਵਿੱਚ ਪੜਾਕੇ ਚੱਲੇ ਨੇ, ਹਜੇ ਕਿਸਾਨ ਕਿਸਾਨ ਨੇ ਜਿਹੜਾ ਪਰਾਲੀ ਨੂੰ ਅੱਗ ਨਹੀਂ ਲਾਉਣ ਲੱਗੇ। ਜਾਣੀ ਦੀਵਾਲੀ ਲੰਘ ਕੇ ਗਈ ਆ, ਲ- ਦੀਵਾਲੀ ਵਾਲੇ ਦਿਨ ਵੀ ਬਹੁਤ ਜ਼ਿਆਦਾ ਪ੍ਰਦੂਸ਼ਣ ਹੋਇਆ ਦਿੱਲੀ ਦੇ ਵਿੱਚ, ਚਾਰ ਸੌ ਤੋਂ ਪਾਰ ਆ ਜਿਹੜਾ ਉਹ ਪ੍ਰਦੂਸ਼ਣ ਟੱਪ ਗਿਆ। ਅਸੀਂ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਕਿਸਾਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਜਿਹੜੀਆਂ ਫੈਕਟਰੀਆਂ ਨੇ ਉਹਨਾਂ ਦਾ ਸਭ ਤੋਂ ਜ਼ਿਆਦਾ ਧੂੰਆਂ ਹੋ ਰਿਹਾ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਜ਼ਿਆਦਾ ਫੈਕਟਰੀਆਂ ਨੇ, ਆਵਾਜਾਈ ਹੈ ਜਿਹੜੀ ਉਹ ਜ਼ਿਆਦਾ ਦਿੱਲੀ ਦੇ ਵਿੱਚ ਹੈ। ਧੂੰਆਂ ਤਾਂ ਪ੍ਰਦੂਸ਼ਣ ਤਾਂ ਉਹਨਾਂ ਦਾ ਹੋ ਰਿਹਾ, ਜਾਣੀ ਤੰਗ ਹੈ ਜਿਹੜਾ ਪਰੇਸ਼ਾਨ ਨੂੰ ਕੀਤਾ ਜਾ ਰਿਹਾ, ਕਿਸਾਨ ਨੂੰ ਪਰੇਸ਼ਾਨ
ਨਹੀਂ, ਆਪਣੀ ਸੁਣਵਾਈ ਕਾਹਤੋਂ ਨਹੀਂ ਹੋ ਰਹੀ?
ਹੈ ਜੀ।
ਆਪਣੀ ਸੁਣਵਾਈ ਕਾਹਤੋਂ ਨਹੀਂ ਹੋ ਰਹੀ? ਪੰਜਾਬ ਸਰਕਾਰ ਨਹੀਂ ਕਰਦੀ ਕਿਉਂ ਸਰਕਾਰ ਦੂਜੀ ਨਹੀਂ ਕਰਦੀ?
ਆਪਣੀ ਆਪਣੀ ਸੁਣਵਾਈ ਇਸ ਕਰਕੇ ਨਹੀਂ ਹੋ ਰਹੀ ਵੀ ਆਪਣਾ ਹਜੇ ਏਕਾ ਨਹੀਂ ਹੈਗਾ ਉਹਨਾਂ। ਜਦੋਂ ਆਪਾਂ ਇੱਕ ਮੁੱਠ ਹੋ ਗਏ, ਜਾਣੀ ਏਕੇ ਦੇ ਵਿੱਚ ਪਰੋਏ ਗਏ, ਫੇਰ ਸਰਕਾਰ ਆਪਾਂ ਤੋਂ ਜਾਣੀ ਦਬਣ ਲੱਗ ਜੂਗੀ। ਹੁਣ ਸਰਕਾਰ ਆਪਣੇ ਤੇ ਹਾਵੀ ਹੁੰਦੀ ਜਾਂਦੀ ਆ। ਆਪਣਾ ਜਿਹੜਾ ਏਕਾ ਉਹ ਜ਼ਰੂਰੀ ਆ ਵੀ ਏਕੇ ਦੇ ਵਿੱਚ ਜਾਣੀ ਬਲ ਹੁੰਦਾ, ਜਿਹੜੀ ਆ ਮੁੱਠੀ ਹੈ, ਜੇ ਇਹਨੂੰ ਆਪਾਂ ਬੰਦ ਕਰ ਲਈਏ ਤਾਂ ਇਹ ਘਸੁੰਨ ਬਣ ਜਾਂਦਾ।
ਥੋੜ੍ਹੀ ਜਿਹੀ ਇੱਕ ਬੇਨਤੀ ਹੈ ਜੀ ਪ੍ਰਧਾਨ ਜੀ, ਆਪਾਂ ਵੀ ਚਲੋ ਆਪਾਂ ਨਾ ਸਾਰੇ ਮੁੱਖ ਬੰਦੇ ਆ, ਤੁਸੀਂ ਮੁੱਖ ਬੰਦੇ ਹੋ, ਤੁਸੀਂ ਆਪਣਾ ਸੋਥਾ ਕਾਹਤੋਂ ਨਹੀਂ ਹੋ ਰਿਹਾ?
ਆਪਣਾ ਸੋਥਾ ਆਪਣੇ ਵਿਚਾਰਾਂ 'ਚ ਫਰਕ ਹੈ, ਇਸ ਕਰਕੇ ਨਹੀਂ ਹੋ ਰਿਹਾ ਵੀ ਜਿਹੜੇ ਵਿਚਾਰ ਨੇ ਉਹ ਵਿਚਾਰਾਂ ਕਰਕੇ ਕਿਤੇ ਨਾ ਕਿਤੇ ਤੜਕਧਾਸ ਹੋ ਜਾਂਦੀ ਹੈ, ਜਾਣੀ ਉੱਥੇ ਆਪਣਾ ਫਿਰ ਸੋਥਾ ਨਹੀਂ ਹੁੰਦਾ।
ਨਹੀਂ, ਫਰਕ ਵਿਚਾਰਾਂ 'ਚ ਵੀ ਨਹੀਂ ਆਪਣੇ ਹੈਗਾ ਜੀ ਪ੍ਰਧਾਨ ਜੀ। ਆਪਣੇ ਫਰਕ ਕੀ ਹੈ? ਸਰਕਾਰ 'ਚ ਫਰਕ ਹੈ ਗੱਲ ਆ। ਉੱਥੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਪਤਾ ਕੀ ਹੈ, ਥੋੜ੍ਹੀ ਗੱਲ ਆ, ਗੁੱਸਾ ਨਾ ਕਰੋ ਮੇਰੀ ਗੱਲ ਦਾ, ਸਾਰੀਆਂ ਆਪਾਂ ਯੂਨੀਅਨ ਬੈਠੇ ਹਾਂ, ਸੁਨੀਆਂ ਖੜ੍ਹੇ ਹਾਂ, ਉੱਥੇ ਫਰਕ ਕੀ ਹੈ ਆਪਣਾ?
ਨਹੀਂ ਸਰ,
ਥੋੜ੍ਹਾ ਜਿਹਾ ਆਪਾਂ ਉਹ ਚੱਕਰ 'ਚ ਪੈਂਦੇ ਆ ਜੀ,
ਜਿਹੜੀਆਂ ਸਰਕਾਰਾਂ ਨੇ ਉਹਨਾਂ ਉਹਨਾਂ ਦਾ ਹੱਕ ਬਣਦਾ ਆਪਾਂ ਨੂੰ ਪਾੜਨ ਦਾ, ਉਹਨਾਂ ਦਾ ਜਾਣੀ ਵੋਟ ਰਾਜ ਆ ਜਿਹੜਾ, ਉਹਨਾਂ ਨੇ ਉਹਨਾਂ ਨੇ ਪਾੜ ਕੇ ਆਪਾਂ ਨੂੰ ਜਾਣੀ ਰਾਜ ਕਰਨਾ ਹੈ।
ਪਾੜੇ ਪਏ ਹੋ ਨਾ ਜੀ, ਇਹ ਗੱਲ ਹੈਗੀ ਆ ਫਾਈਨਲ।
ਉਹ ਉਹਨਾਂ ਉਹਨਾਂ ਵਾਸਤੇ ਜੇ ਉਹ ਪਾੜਨਗੇ ਤਾਂ ਹੀ ਰਾਜ ਕਰਨਗੇ।
ਸਭ ਤੋਂ ਵੱਡੀ ਗੱਲ ਇਹ ਹੈ ਜੀ,
ਇਹ ਤਾਂ ਆਪਾਂ ਨੇ ਸੋਚਣਾ ਵੀ ਜੇ ਆਪਾਂ ਉਹਨਾਂ ਉਹ ਜਦੋਂ ਆਪਾਂ ਨੂੰ ਪਾੜਦੇ ਨੇ ਉਦੋਂ ਆਪਾਂ ਨੂੰ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਇਹ ਆਪਾਂ ਨੂੰ ਕਿਉਂ ਪਾੜਦੇ ਨੇ।
ਬਸ ਥੋੜ੍ਹਾ ਜਿਹਾ ਫਰਕ ਆਪਣੇ 'ਚ ਇਹ ਰਹਿ ਜਾਂਦਾ ਜੀ, ਆਪਾਂ ਉਦੋਂ ਬੋਲਦੇ ਨਹੀਂ।
ਹਾਂ, ਉਦੋਂ ਆਪਾਂ ਨੂੰ ਬੋਲਣਾ ਚਾਹੀਦਾ ਵੀ ਆਪਾਂ ਨੂੰ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ।
ਚਾਹੀਦਾ ਜੀ ਬੋਲਣਾ,
ਇਹ ਲੋਕ ਜਿਹੜੇ ਆਪਣੇ ਲੋਕ ਨੇ, ਇਹ ਵੋਟਾਂ ਵੇਲੇ ਵੋਟਾਂ ਵਾਲਿਆਂ ਦੇ ਹੱਕ 'ਚ ਜਾ ਕੇ ਖੜ ਜਾਂਦੇ ਨੇ।
ਚਾਹੀਦਾ ਜੀ ਬੋਲਣਾ ਆਪਣਾ।
ਇਹ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਪੈਰੀ ਹੱਥ ਲਾਉਣ ਤੱਕ ਜਾਂਦੇ ਨੇ।
ਇੱਕ ਮਿੰਟ ਚਾਚਾ, ਇੱਕ ਮਿੰਟ, ਆਪਾਂ ਕੱਟ ਕੇ ਪਾਵਾਂਗੇ ਇਹਨੂੰ ਹਲੇ, ਐ ਨਹੀਂ ਕਰਦੇ ਉਹ। ਖੜ ਜਾ ਤੂੰ, ਇਹਦਾ ਤੂੰ ਟੈਨਸ਼ਨ ਨਾ ਲੈ, ਲੰਬੀ ਨਹੀਂ ਆਉਂਦੀ, ਤਿੰਨ ਮਿੰਟਾਂ ਲਾਵਾਂਗੇ, ਤਿੰਨ ਮਿੰਟਾਂ 'ਚ, ਤਿੰਨ ਮਿੰਟਾਂ 'ਚ ਵੀਡੀਓ ਬਣਾ ਕੇ ਉਹ ਕਰ ਲਾਂਗੇ।
ਬਾਲੀ ਲੰਮੀ ਵਗ ਜਾਊ ਫਿਰ ਕੁਝ ਹੁੰਦਾ ਨਹੀਂ ਲੰਬੀ ਵਗ
ਨਹੀਂ, ਇੱਕ ਹੋਰ ਬਣਾ ਲਾ, ਇਹਨੂੰ ਛੱਡ ਦੇ।
ਨਹੀਂ ਨਹੀਂ, ਇਹਨੂੰ ਕੱਟ ਕੇ ਬਣਾਵਾਂਗੇ ਚਾਚਾ, ਇਹਨੂੰ ਕੱਟ ਕੇ ਬਣਾ ਕੇ ਤਿੰਨ ਮਿੰਟਾਂ ਦੀ ਵੀਡੀਓ ਵਾਧੂ ਹੈ।
ਜਿਆਦੇ ਫਿਰ ਉਹ ਹੋ ਜਾਂਦਾ।
ਨਹੀਂ ਨਹੀਂ, ਵਾਧੂ ਨਹੀਂ ਹੁੰਦੀ, ਖੜ ਜਾ, ਦੇਖ ਮੈਂ ਚਾਚੇ ਨੂੰ ਭੇਜ ਦੂੰਗਾ, ਤੈਨੂੰ ਭੇਜ ਦੇਣਾ। ਇਹ 'ਚੋਂ ਆਪਾਂ ਕੱਟ ਕੇ ਬਣਾ ਕੇ ਤਿੰਨ ਮਿੰਟਾਂ ਦੀ ਵਾਧੂ ਹੈ, ਤਿੰਨ ਮਿੰਟ ਵਾਧੂ ਬਣਾਵਾਂਗੇ, ਵੱਧ ਨਹੀਂ ਬਣਾਉਂਦੇ ਆਪਾਂ, ਤਿੰਨ ਮਿੰਟ ਵਾਧੂ ਨੇ ਚਾਚਾ ਇਹ, ਤਿੰਨ ਮਿੰਟ ਬਣਾਵਾਂਗੇ।
ਹਾਂ, ਤਿੰਨ ਮਿੰਟਾਂ ਦੀ ਵਾਧੂ। ਵੱਧ ਨਹੀਂ, ਤਿੰਨ ਮਿੰਟਾਂ ਦੀ।
ਤਾਂ ਇਹ ਪਤਾ ਕਿੰਨੇ ਮਿੰਟ ਦੀ ਬਣ ਗਈ? ਚਾਰ ਬਵੰਜਾ ਦੀ ਬਣ ਗਈ ਇਹ। ਇਹ ਤਿੰਨ ਮਿੰਟ ਬਣਾਵਾਂਗੇ ਕੁੱਲ ਆਪਾਂ, ਕੱਟ ਕੱਟ ਕੇ ਸਾਰੀ ਇਹ।
ਬਣਾ ਲਾ, ਬਣਾ ਲਾ।
ਨਹੀਂ, ਇਹਦੀਆਂ ਸ਼ਾਰਟ ਕਰਕੇ ਪਾ ਦੀ ਕੁਝ ਕੁਝ ਲੰਬੀ।
ਹਾਂ।